ਬਾਬਾ ਗੁਰਬਚਨ ਸਿੰਘ ਮਾਣੋਚਾਹਲ ਦੀ ਲਾਸ਼ ਲੈਣ ਤੋਂ ਗੱਲ ਚੱਲੀ। ਹਾਂ। ਪਰਿਵਾਰ ਨੇ ਧਰਨਾ ਲਾਇਆ। ਉੱਥੋਂ ਉਹਨਾਂ ਦੇਖਿਆ ਵੀ ਇਹ ਸ਼ਮਸ਼ਾਨ ਘਾਟ ਦੇ ਵਿੱਚ ਇਹ ਲਿਖਦੇ ਤੇ ਬੰਦੇ ਦਾ ਨਾਮ ਆ ਪੁਲਿਸ ਵਾਲੇ, ਪਰ ਜਦੋਂ ਬਾਲਣ ਲੈਣਾ ਵਾ, ਉਦੋਂ ਨਾਂ ਲਿਖਦੇ ਆ ਤੇ ਅਖਬਾਰ 'ਚ ਕਹਿੰਦੇ ਅਣਪਛਾਤਾ ਵਾ। ਪਰਮਜੀਤ ਸਿੰਘ ਪੰਜਵੜ ਦਾ ਜਿਹੜਾ ਭਰਾ ਪੁਲਿਸ ਨੇ ਮਾਰਿਆ ਸੀ, ਉਹ ਵੀ ਦੁਰਗਿਆਣਾ ਮੰਦਿਰ 'ਚੋਂ ਲੱਭਾ। ਪਰਮਜੀਤ ਸਿੰਘ ਪੰਜਵੜ ਦੀ ਜਿਹੜੀ ਮਾਤਾ ਮਾਰੀ ਸੀ, ਉਹ ਵੀ ਸ਼ਮਸ਼ਾਨ ਘਾਟ ਉੱਥੋਂ ਦੁਰਗਿਆਣੇ ਮੰਦਿਰ ਤੋਂ। ਖਾਲੜੇ ਨੂੰ ਉਹਨਾਂ ਸੁਨੇਹਾ ਭੇਜਿਆ ਵੀ ਤੂੰ 25,000 ਲਾਸ਼ਾਂ ਦੀ ਗੱਲ ਕਰਦਾ ਸਾਰੇ ਪੰਜਾਬ ਦੀਆਂ ਦੀ, ਹਾਂ, ਤੇ ਸਾਨੂੰ 25,000 ਇੱਕ ਲਾਸ਼ ਬਣਾਉਣ 'ਚ ਵੀ ਸਾਨੂੰ ਫਰਕ ਨਹੀਂ।
ਮੇਰਾ ਸਵਾਲ ਵੀ ਅਗਲਾ ਇਹੋ ਹੀ ਸੀਗਾ ਕਿ ਉਹ 25,000 ਲਾਸ਼ਾਂ ਇਕੱਲੇ ਸਿੱਖਾਂ ਦੀਆਂ ਸੀ?
ਨਹੀਂ।
ਜਾਂ ਦੂਜਿਆਂ?
ਤਰਨ ਤਾਰਨ ਦਾ ਕੇਸ। ਹਾਂ। ਗੁਲਸ਼ਨ ਕੁਮਾਰ, ਪੁੱਤਰ ਚਮਨ ਲਾਲ, ਜੰਡਿਆਲਾ ਰੋਡ।
ਸਬਜ਼ੀ ਵਾਲੇ ਜਿਹੜੇ।
ਸਬਜ਼ੀ ਵਾਲੇ, ਠੀਕ ਹੈ ਨਾ?
ਜੀ, ਜੀ।
ਮੇਰੇ ਕਹਿਣ ਦਾ ਮਤਲਬ, ਉਹ ਗੁਲਸ਼ਨ ਕੁਮਾਰ ਵਾਸਤੇ ਵੀ ਲੜਿਆ। ਹਾਂ। ਉਹ ਰਮੇਸ਼ ਕੁਮਾਰ ਪੁੱਤਰ ਬਦਰੀਨਾਥ ਵਾਸਤੇ ਵੀ ਲੜਿਆ। ਹਾਂ। ਕਿਸੇ ਨੂੰ ਪਤਾ ਨਹੀਂ ਕਿ ਰਮੇਸ਼ ਕੁਮਾਰ ਬਦਰੀਨਾਥ ਕੌਣ ਸੀ। ਅਸ਼ਵਨੀ ਕੁਮਾਰ ਪੁੱਤਰ ਵੇਦ ਪ੍ਰਕਾਸ਼, ਘੁਮਾਣ। ਵਾਹ। 10/7/93 ਨੂੰ ਇਸਲਾਮਾਬਾਦ ਪੁਲਿਸ ਅੰਮ੍ਰਿਤਸਰ ਦੀ ਮੁਕਾਬਲਾ ਬਣਾਉਂਦੀ ਹੈ। ਸੁਸ਼ੀਲ ਕੁਮਾਰ ਪੁੱਤਰ ਦਵਾਰਕਾ ਦਾਸ ਰਈਆ, ਬਿਆਸ ਪੁਲਿਸ ਮੁਕਾਬਲਾ ਬਣਾਉਂਦੀ ਹੈ।
ਕਿਆ ਬਾਤ!
9 ਮਾਰਚ 92 ਨੂੰ। ਤਰਸੇਮ ਰਾਮ ਸੇਮਾ ਪੁੱਤਰ ਮੇਜੂ, ਰਮਦਾਸ ਪੁਲਿਸ ਮੁਕਾਬਲਾ ਬਣਾਉਂਦੀ ਹੈ। ਅਗਲੇ ਬੰਨੇ ਸੁਖਵਿੰਦਰ ਕੌਰ ਵਾਈਫ ਆਫ ਸਤਨਾਮ ਸਿੰਘ ਖਾਲੜੇ ਦੀ, ਇਹ ਲੇਡੀ ਦਾ ਝਬਾਲ ਪੁਲਿਸ ਮੁਕਾਬਲਾ ਬਣਾਉਂਦੀ ਹੈ। ਤੇ ਸਭ ਤੋਂ ਮਜ਼ੇਦਾਰ ਗੱਲ, ਜਗਰਾਜ ਸਿੰਘ ਤੂਫਾਨ ਦੀ ਪਤਨੀ, ਜੀ। ਉਹਦਾ ਨਾਮ ਬਹੁਤ ਘੱਟ ਲੋਕਾਂ ਨੂੰ, ਅੱਜ ਦੀ ਪੀੜ੍ਹੀ ਨੂੰ ਪਤਾ ਹੋਊ।
ਨਹੀਂ ਪਤਾ।
ਉਹਦਾ ਨਾਮ ਸੀ ਅਜੰਤਾ।
ਅਜੰਤਾ।
ਹਿੰਦੂਆਂ ਦੀ ਲੜਕੀ ਸੀ ਉਹ।
ਹਿੰਦੂਆਂ ਦੀ ਲੜਕੀ।
ਜੀ।
ਵੀ ਆਹ ਪਿੱਛੇ ਜਿਹੇ ਨਾ ਦਿਲਜੀਤ ਦੋਸਾਂਝ ਨੇ ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਇੱਕ ਫਿਲਮ ਤਿਆਰ ਕੀਤੀ। ਜੀ। ਉਹਦੇ ਵਿੱਚ ਇਕੱਲੇ ਸਿੱਖਾਂ ਨੇ ਰੌਲਾ ਪਾਇਆ ਵੀ ਭਾਈ ਜਸਵੰਤ ਸਿੰਘ ਦੀ ਫਿਲਮ ਜਿਹੜੀ ਆ, ਉਹਨੂੰ ਬੈਨ ਕਿਉਂ ਕੀਤਾ ਗਿਆ, ਉੱਤੇ ਕੱਟ ਕਿਉਂ ਲਾਏ ਗਏ। ਕੀ ਲੱਗਦਾ ਨਹੀਂ ਵੀ ਅੱਜ ਹਿੰਦੂਆਂ ਨੂੰ ਵੀ ਖੜ੍ਹਨ ਦੀ ਲੋੜ ਸੀ? ਆਹ ਜਿਹੜੇ ਤੁਸੀਂ ਨਾਂ ਲਏ, ਉਹ ਸਾਰੇ ਤਕਰੀਬਨ ਹਿੰਦੂਆਂ, ਹੋ ਸਕਦਾ ਹੋਰ ਵੀ ਕਾਫੀ ਇਹੋ ਜਿਹੇ ਹੋਣ ਜਿਹੜੇ
ਆਪਣੇ ਚੈਨਲ ਤੋਂ ਘੱਟੋ ਘੱਟ 24 ਹਿੰਦੂ ਬੱਚਿਆਂ ਦੇ ਨਾਂ ਲਏ ਆ, ਹਾਂ, ਜਿਹੜੇ ਪੁਲਿਸ ਨੇ ਮੁਕਾਬਲੇ 'ਚ ਮਾਰੇ। ਔਰ ਉਹਨਾਂ 'ਚੋਂ ਮੈਕਸੀਮਮ ਖਾਲੜਾ ਸਾਹਿਬ ਦੀ ਲਿਸਟ ਦੇ ਵਿੱਚ ਸੀ। ਗੁਰਬਚਨ ਸਿੰਘ ਮਾਣੋਚਾਹਲ ਦੀ ਲਾਸ਼ ਲੈਣ ਤੋਂ ਗੱਲ ਚੱਲੀ। ਹਾਂ। ਪਰਿਵਾਰ ਨੇ ਧਰਨਾ ਲਾਇਆ। ਉੱਥੋਂ ਉਹਨਾਂ ਦੇਖਿਆ ਵੀ ਇਹ ਸ਼ਮਸ਼ਾਨ ਘਾਟ ਦੇ ਵਿੱਚ ਇਹ ਲਿਖਦੇ ਤੇ ਬੰਦੇ ਦਾ ਨਾਮ ਆ ਪੁਲਿਸ ਵਾਲੇ, ਪਰ ਜਦੋਂ ਬਾਲਣ ਲੈਣਾ ਵਾ, ਉਦੋਂ ਨਾਂ ਲਿਖਦੇ ਆ ਤੇ ਅਖਬਾਰ 'ਚ ਕਹਿੰਦੇ ਅਣਪਛਾਤਾ ਵਾ। ਜੀ। ਉੱਥੋਂ ਉਹਨਾਂ ਨੇ ਗੱਲ ਫੜੀ। ਮੈਂ ਖਾਲੜਾ ਸਾਹਿਬ ਨੂੰ ਸਲਾਮ ਕਰਦਾ ਇਸ ਗੱਲ ਤੇ। ਹਾਂ। ਪੰਜਾਬ ਦੇ ਵਿੱਚੋਂ ਕੋਈ ਯੋਧਾ ਨਹੀਂ ਉੱਠਿਆ ਇਸ ਲੈਵਲ ਦਾ, ਜੀ, ਜਿਹੜਾ ਇਸ ਗੱਲ ਨੂੰ ਫੜ ਲਵੇ। ਔਰ ਉਹਨਾਂ ਨੇ ਉਹ ਚੀਜ਼ ਨੂੰ ਲੱਭਦੇ ਲੱਭਦੇ ਦੁਰਗਿਆਣਾ ਮੰਦਿਰ, ਪੱਟੀ, ਜੀ, ਤਰਨ ਤਾਰਨ, ਜੀ, ਇੱਥੋਂ ਦੇ ਸ਼ਮਸ਼ਾਨ ਘਾਟ, ਉੱਥੇ ਗਏ। ਤਿੰਨਾਂ ਸ਼ਮਸ਼ਾਨ ਘਾਟਾਂ ਚੋਂ 2097 ਲਾਸ਼ਾਂ ਲੱਭੀਆਂ ਉਹਨਾਂ ਨੇ।
2000
ਅਣਪਛਾਤੀਆਂ।
ਪੁਲਿਸ ਵਾਲਿਆਂ ਨੇ ਆਪਣੇ ਰਿਕਾਰਡ ਦੇ ਵਿੱਚ ਜਦੋਂ ਲਿਆਏ ਆ, ਉੱਥੇ ਜਿਹੜੀ ਸ਼ਮਸ਼ਾਨ ਘਾਟ ਦਾ ਰਿਕਾਰਡ ਹੈ, ਉਹਦੇ ਵਿੱਚ ਲਿਖਿਆ ਵਾ ਵੀ ਆਹ ਦਲਜਿੰਦਰ ਸਿੰਘ ਏਐਸਆਈ ਲਿਆਇਆ, ਆਹ ਬੰਦੇ ਦਾ ਨਾਂ ਜਗਦੀਪ ਸਿੰਘ, ਗੁਰਨਾਮ ਸਿੰਘ, ਫਲਾਣੇ ਫਲਾਣੇ। ਅਖਬਾਰ ਕਹਿ ਰਹੀ ਉਹ ਅਣਪਛਾਤੇ।
ਅਣਪਛਾਤੇ ਨੇ, ਪਛਾਣ ਹੀ ਕੋਈ ਨਹੀਂ।
ਖਾਲੜਾ ਸਾਹਿਬ ਨੇ ਲੱਭ ਲਏ। ਜੀ। ਪਰਮਜੀਤ ਸਿੰਘ ਪੰਜਵੜ ਦਾ ਜਿਹੜਾ ਭਰਾ ਪੁਲਿਸ ਨੇ ਮਾਰਿਆ ਸੀ, ਉਹ ਵੀ ਦੁਰਗਿਆਣਾ ਮੰਦਿਰ ਚੋਂ ਲੱਭਾ। ਪਰਮਜੀਤ ਸਿੰਘ ਪੰਜਵੜ ਦੀ ਜਿਹੜੀ ਮਾਤਾ ਮਾਰੀ ਸੀ, ਉਹ ਵੀ ਸ਼ਮਸ਼ਾਨ ਘਾਟ ਉੱਥੋਂ ਦੁਰਗਿਆਣੇ ਮੰਦਿਰ ਤੋਂ ਲੱਭੀ।
ਪਰਮਜੀਤ ਸਿੰਘ ਪੰਜਵੜ, ਪੰਮਾ ਜਿਹਨੂੰ ਕਹਿੰਦੇ।
ਹਾਂ। ਕਹਿਣ ਦਾ ਮਤਲਬ ਇਹ ਆ, ਇਹ ਲੱਭਦੇ ਲੱਭਦੇ ਉਹ ਗੱਲ ਜਦੋਂ ਚੱਲੀ, ਸਰਕਾਰ ਨੂੰ ਨੈਚੁਰਲੀ ਚੰਗਾ ਨਹੀਂ ਲੱਗਣਾ। ਖਾਲੜੇ ਨੂੰ ਉਹਨਾਂ ਸੁਨੇਹਾ ਭੇਜਿਆ ਵੀ ਤੂੰ 25,000 ਲਾਸ਼ਾਂ ਦੀ ਗੱਲ ਕਰਦਾ ਸਾਰੇ ਪੰਜਾਬ ਦੀਆਂ ਦੀ, ਹਾਂ, ਤੇ ਸਾਨੂੰ 25,000 ਇੱਕ ਲਾਸ਼ ਬਣਾਉਣ 'ਚ ਵੀ ਸਾਨੂੰ ਫਰਕ ਨਹੀਂ ਪੈਣਾ।
ਸਿੱਧੀ ਧਮਕੀ।
ਸਿੱਧੀ ਧਮਕੀ ਅਜੀਤ ਸਿੰਘ ਸੰਧੂ ਦੀ ਵੀ 25,000 ਉੱਤੇ ਇੱਕ ਲਾਸ਼ ਹੋਰ ਹੋ ਜੂਗੀ।
ਕਿਆ ਬਾਤ।
ਪਰ ਉਹ ਯੋਧਾ, ਉਹ ਕਹਿੰਦਾ ਵੀ ਨਹੀਂ, ਇਹ ਲੋਕਾਂ ਦਾ ਕੰਮ ਹੈ, ਮੇਰੇ ਦੇਸ਼ ਦਾ ਕੰਮ ਹੈ, ਮੇਰੀ ਸਟੇਟ ਦਾ ਕੰਮ ਹੈ, ਜੀ, ਮੇਰੀ ਕੌਮ ਦਾ ਕੰਮ ਹੈ, ਜਿਸ ਘਰ 'ਚ ਮੈਂ ਜਨਮ ਲਿਆ। ਉਹਨੇ ਉਹ ਸਾਰਾ ਪਤਾ ਕੀਤਾ। ਜੀ। ਉਹਨਾਂ ਨੇ ਫਿਰ ਇੱਕ ਜਿਹੜੀ ਹਾਈ ਕੋਰਟ 'ਚ ਪਟੀਸ਼ਨ ਪਾਈ। ਉਸ ਤੋਂ ਬਾਅਦ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੇ ਜਨਵਰੀ 97 ਚ ਆਰਡਰ ਕੀਤੇ। ਜੀ। ਪਹਿਲਾਂ ਉਹਨਾਂ ਨੇ ਪਟੀਸ਼ਨ ਹਾਈ ਕੋਰਟ 'ਚ ਪਾਈ, 447/95, 497/95। ਇਹਨਾਂ ਤੇ ਆਰਡਰ ਕੀਤਾ 12 ਦਸੰਬਰ 96 ਨੂੰ ਤੇ 10 ਸਤੰਬਰ 97 ਨੂੰ। ਜੀ। ਸੁਪਰੀਮ ਕੋਰਟ ਨੇ ਖੋਜ ਕੀਤੀ ਔਰ ਸਰਕਾਰ ਨੂੰ ਇੰਨੀ ਹੱਥਾਂ ਪੈਰਾਂ ਦੀ ਪੈ ਗਈ ਵੀ ਇੰਨੀਆਂ ਲਾਸ਼ਾਂ ਸਾਹਮਣੇ ਆ ਗਈਆਂ, ਸਾਡੀ ਵਰਲਡ ਲੈਵਲ ਤੇ ਬਹੁਤ ਬੇਇੱਜ਼ਤੀ ਹੋ ਗਈ। ਫਿਰ ਵੀ ਉਹਨਾਂ ਨੇ ਕ੍ਰਿਮੀਨਲ ਕੇਸ ਚਲਾਉਣ ਦੀ ਇਜਾਜ਼ਤ ਨਹੀਂ ਦਿੱਤੀ। 1500 ਬੰਦਿਆਂ ਨੂੰ ਮੁਆਵਜ਼ਾ ਦੇਣ ਦੀ ਸਿਫਾਰਿਸ਼ ਕਰਤੀ ਹਿਊਮਨ ਰਾਈਟਸ ਕਮਿਸ਼ਨ ਨੇ, ਜੋ ਕਿ ਹਿਊਮਨ ਰਾਈਟਸ ਕਮਿਸ਼ਨ ਨੇ ਹਰੇਕ ਬੰਦੇ ਨੂੰ 1.75-2 ਲੱਖ ਰੁਪਇਆ ਦਿੱਤਾ ਮੁਆਵਜ਼ੇ ਵਜੋਂ।
ਜਿਹੜੇ ਲਾਸ਼ਾਂ ਦੇ ਵਿੱਚ ਤਬਦੀਲ ਹੋਏ।
ਜੀ। ਪਹਿਲੀ ਗੱਲ, ਪਹਿਲਾ ਸਟੈਪ।
ਕੇਸ ਚਲਾਉਣ ਦਾ ਆਰਡਰ ਉਹਨਾਂ ਵੀ ਨਹੀਂ ਦਿੱਤਾ?
ਕੇਸ ਚਲਾਉਣ ਦਾ ਆਰਡਰ ਉਹਨਾਂ ਵੀ ਨਹੀਂ ਦਿੱਤਾ।
ਪੁਲਿਸ ਤੇ?
ਨਹੀਂ, ਹਿਊਮਨ ਰਾਈਟਸ ਕਮਿਸ਼ਨ ਜਿਹੜਾ ਵਾ ਨਾ, ਉਹਨੇ ਸਿੰਪਲੀ ਇਨਕੁਆਇਰੀ ਕਰਕੇ ਉਹਨੇ ਕਿਹਾ ਵੀ ਦੱਸੋ ਕੀ ਕੀਤਾ ਜਾ ਸਕਦਾ। ਉਹਨਾਂ ਨੇ ਕਿਹਾ ਵੀ ਆਹ ਬੰਦੇ ਆ, ਇਹਨਾਂ ਦੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋਈ ਆ, ਇਹਨਾਂ ਨੂੰ ਮੁਆਵਜ਼ਾ ਦਿਓ। ਹੁਣ 1500 ਬੰਦਿਆਂ ਨੂੰ ਮੁਆਵਜ਼ਾ ਦੇ ਰਹੀ ਹੈ ਹਿੰਦੁਸਤਾਨ ਸਰਕਾਰ। ਜੀ। ਮੰਨ ਲਿਆ ਨਾ 1500 ਬੰਦਾ ਗਲਤ ਮਾਰਿਆ ਸੀ।
ਹਾਂ, ਬਿਲਕੁਲ।
ਠੀਕ ਆ। ਉਸ ਤੋਂ ਬਾਅਦ ਅੱਗੇ ਇਹਨਾਂ ਨੇ ਪਟੀਸ਼ਨਾਂ ਪਾਈਆਂ ਸੀ ਜਿਹੜੀਆਂ ਆਪਾਂ ਨਾਂ ਲਏ। ਉਹਨਾਂ ਪਟੀਸ਼ਨਾਂ ਤੋਂ ਬਾਅਦ ਚੱਲਦੇ ਚੱਲਦੇ ਕਦੀ ਕੋਈ ਕੇਸ, ਕਦੀ ਕੋਈ ਕੇਸ। ਮੈਂ ਦੱਸਣਾ ਠੀਕ ਸਮਝੂੰਗਾ, ਮੇਰਾ ਛੋਟਾ ਬ੍ਰਦਰ ਵੀ ਤਰਨਤਾਰਨ ਸਿਟੀ ਦੀ ਪੁਲਿਸ ਨੇ ਮੁਕਾਬਲੇ 'ਚ ਮਾਰਿਆ ਸੀ, ਜਦੋਂ ਕਿ ਪੰਜਾਬ ਪੁਲਿਸ ਵਿੱਚ ਸਿਪਾਹੀ ਸੀ।
ਜੀ, ਜੀ।
ਉਸ ਕੇਸ ਵਿੱਚ ਵੀ ਦਸੰਬਰ 24 'ਚ ਸਜ਼ਾ ਹੋਈ ਹੈ। ਮੇਰਾ ਇੰਟਰਸਟ ਇਸ ਕਰਕੇ ਇਸ ਮੁੱਦੇ ਤੇ ਉਦੋਂ ਤੋਂ ਹੀ ਸੀਗਾ।
ਹੁਣ ਤੁਸੀਂ ਦੇਖੋ ਹੁੰਦਾ ਕੀ ਆ, ਇੱਕ ਜਿਹੜਾ ਇੱਕ ਭਰਮ ਫੈਲਾਉਣ ਦੀ ਸਰਕਾਰ ਕੋਸ਼ਿਸ਼ ਕਰਦੀ ਆ ਵੀ ਜਸਵੰਤ ਸਿੰਘ ਖਾਲੜੇ ਨੇ ਸਿੱਖ ਨੌਜਵਾਨਾਂ ਦੀਆਂ ਲਾਸ਼ਾਂ ਦਾ ਇਸ ਤਰ੍ਹਾਂ ਕੀਤਾ, ਉਹ ਬਚਾਇਆ।
ਮੇਰਾ ਸਵਾਲ ਵੀ ਅਗਲਾ ਇਹੋ ਹੀ ਸੀਗਾ ਕਿ ਉਹ 25,000 ਲਾਸ਼ਾਂ ਇਕੱਲੇ ਸਿੱਖਾਂ ਦੀਆਂ ਸੀ ਜਾਂ ਦੂਜਿਆਂ ਦੇ ਵੀ?
ਨਹੀਂ, ਮੈਂ ਤੁਹਾਨੂੰ ਨਾਂ ਦੱਸਦਾ। ਹਾਂ। ਪਹਿਲਾ ਤਰਨ ਤਾਰਨ ਦਾ ਕੇਸ। ਹਾਂ। ਗੁਲਸ਼ਨ ਕੁਮਾਰ, ਪੁੱਤਰ ਚਮਨ ਲਾਲ, ਜੰਡਿਆਲਾ ਰੋਡ।
ਸਬਜ਼ੀ ਵਾਲੇ ਜਿਹੜੇ।
ਸਬਜ਼ੀ ਵਾਲੇ। ਹਾਂ। ਹੁਣ ਗੁਲਸ਼ਨ ਕੁਮਾਰ ਦਾ ਕੇਸ ਕੀ ਸੀ? ਤਰਨ ਤਾਰਨ ਪੁਲਿਸ ਉਹਨੂੰ ਫੜਦੀ 93 ਚ। ਜੀ। ਉਹਨੂੰ ਫੜ ਕੇ ਤੇ ਉਹਦੇ ਨਾਲ ਦੋ ਮੁੰਡੇ ਵਿਚਾਰੇ ਜੀਰੇ ਤੋਂ, ਇੱਕ ਮੁਰਾਦਪੁਰ ਦਾ, ਜਮਸਤਪੁਰ ਦੇ ਸੂਏ ਤੇ ਇਹਨਾਂ ਦਾ ਮੁਕਾਬਲਾ ਬਣਾਇਆ। ਇਹਨਾਂ ਕੋਲੋਂ ਪੈਸੇ ਮੰਗਦੇ 2 ਲੱਖ ਰੁਪਈਆ। ਤੇ ਚਮਨ ਲਾਲ ਦੀ ਸਿਰੜ ਨੂੰ ਸਲਾਮ ਆ, ਉਹ ਕਹਿੰਦਾ ਪੈਸੇ ਨਹੀਂ ਦੇਣੇ, ਨਾ ਸਾਡੇ ਕੋਲ ਹੈਗੇ ਆ। ਉਹਨੇ ਜਵਾਨ ਨੇ ਕੇਸ ਲੜਿਆ ਮਰਨ ਤੱਕ, 100 ਸਾਲ ਦੀ ਉਮਰ 'ਚ ਪੂਰਾ ਹੋਇਆ ਉਹ। ਜੀ। ਉਹ ਯੋਧਾ ਐਡਾ ਸੂਰਬੀਰ ਪੰਜਾਬ ਦੀ ਧਰਤੀ ਦਾ, ਉਹ ਅਖੀਰ ਤੱਕ ਇੱਕ ਦਿਨ ਪੁਲਿਸ ਵਾਲੇ ਪੈਸੇ ਲੈ ਗਿਆ, 2 ਕਰੋੜ ਰੁਪਇਆ ਠੁੱਡ ਮਾਰਤਾ ਉਹਨਾਂ ਦੇ ਟੈਚੀਆਂ ਨੂੰ।
ਮਾਰਿਆ, ਮੈਂ ਸੁਣੀ ਉਹ ਸਾਰੀ ਕਹਾਣੀ।
ਠੀਕ ਹੈ ਨਾ?
ਜੀ, ਜੀ।
ਮੇਰੇ ਕਹਿਣ ਦਾ ਮਤਲਬ, ਉਹ ਗੁਲਸ਼ਨ ਕੁਮਾਰ ਵਾਸਤੇ ਵੀ ਲੜਿਆ, ਉਹ ਰਮੇਸ਼ ਕੁਮਾਰ ਪੁੱਤਰ ਬਦਰੀਨਾਥ ਵਾਸਤੇ ਵੀ ਲੜਿਆ। ਕਿਸੇ ਨੂੰ ਪਤਾ ਨਹੀਂ ਕਿ ਰਮੇਸ਼ ਕੁਮਾਰ ਬਦਰੀਨਾਥ ਕੌਣ ਸੀ। ਰਮੇਸ਼ ਕੁਮਾਰ ਵੀ ਸਿੱਖ ਬਣ ਗਿਆ ਸੀ। ਉਹਨੂੰ ਵੀ ਫੜ ਕੇ ਮਾਰਤਾ ਸੀ। ਹੋਰ ਕੁਝ ਮੈਂ ਨਾਂ ਲੈਣਾ ਜਿਹੜੇ ਇਸ ਖਾਲੜਾ ਜੀ ਦੇ ਰਿਕਾਰਡ ਦੇ ਵਿੱਚ ਆ। ਹਾਂ। ਅਸ਼ਵਨੀ ਕੁਮਾਰ ਪੁੱਤਰ ਵੇਦ ਪ੍ਰਕਾਸ਼, ਘੁਮਾਣ। ਵਾਹ। 10/7/93 ਨੂੰ ਇਸਲਾਮਾਬਾਦ ਪੁਲਿਸ ਅੰਮ੍ਰਿਤਸਰ ਦੀ ਮੁਕਾਬਲਾ ਬਣਾਉਂਦੀ ਹੈ। ਸੁਸ਼ੀਲ ਕੁਮਾਰ ਪੁੱਤਰ ਦਵਾਰਕਾ ਦਾਸ ਰਈਆ, ਬਿਆਸ ਪੁਲਿਸ ਮੁਕਾਬਲਾ ਬਣਾਉਂਦੀ ਹੈ।
ਕਿਆ ਬਾਤ!
9 ਮਾਰਚ 92 ਨੂੰ। ਤਰਸੇਮ ਰਾਮ ਸੇਮਾ ਪੁੱਤਰ ਮੇਜੂ, ਰਮਦਾਸ ਪੁਲਿਸ ਮੁਕਾਬਲਾ ਬਣਾਉਂਦੀ ਹੈ। ਅਗਲੇ ਬੰਨੇ ਸੁਖਵਿੰਦਰ ਕੌਰ ਵਾਈਫ ਆਫ ਸਤਨਾਮ ਸਿੰਘ ਖਾਲੜੇ ਦੀ, ਇਹ ਲੇਡੀ ਦਾ ਝਬਾਲ ਪੁਲਿਸ ਮੁਕਾਬਲਾ ਬਣਾਉਂਦੀ ਹੈ। ਤੇ ਸਭ ਤੋਂ ਮਜ਼ੇਦਾਰ ਗੱਲ, ਜਗਰਾਜ ਸਿੰਘ ਤੂਫਾਨ ਦੀ ਪਤਨੀ ਜੀ। ਉਹਦਾ ਨਾਮ ਬਹੁਤ ਘੱਟ ਲੋਕਾਂ ਨੂੰ, ਅੱਜ ਦੀ ਪੀੜ੍ਹੀ ਨੂੰ ਪਤਾ ਹੋਊ।
ਨਹੀਂ ਪਤਾ।
ਉਹਦਾ ਨਾਮ ਸੀ ਅਜੰਤਾ।
ਅਜੰਤਾ।
ਹਿੰਦੂਆਂ ਦੀ ਲੜਕੀ ਸੀ ਉਹ।
ਹਿੰਦੂਆਂ ਦੀ ਲੜਕੀ ਤੇ ਵਿਆਹੀ ਜਗਰਾਜ ਸਿੰਘ ਤੂਫਾਨ ਨਾਲ ਸੀ।
ਉਹ ਰਣਜੀਤ ਕੌਰ ਦੇ ਨਾਂ ਤੇ ਉਹਨੂੰ ਵੀ ਪੁਲਿਸ ਨੇ ਮੁਕਾਬਲੇ 'ਚ ਮਾਰਿਆ।
ਓਏ ਹੋਏ ਹੋਏ।
22/5/92 ਨੂੰ ਜੰਡਿਆਲੇ ਦੀ ਪੁਲਿਸ ਨੇ ਅਜੰਤਾ ਨੂੰ। ਹੋਰ ਵੀ ਕਈ
ਮੈਂ ਇੱਕ ਛੋਟਾ ਜਿਹਾ ਹੋਰ ਸਵਾਲ ਲੈ ਲਵਾਂ ਇੱਥੇ।
ਜੀ।
ਵੀ ਪਿੱਛੇ ਜਿਹੇ ਨਾ ਦਿਲਜੀਤ ਦੋਸਾਂਝ ਨੇ ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਇੱਕ ਫਿਲਮ ਤਿਆਰ ਕੀਤੀ। ਜੀ। ਉਹਦੇ ਵਿੱਚ ਇਕੱਲੇ ਸਿੱਖਾਂ ਨੇ ਰੌਲਾ ਪਾਇਆ ਵੀ ਭਾਈ ਜਸਵੰਤ ਸਿੰਘ ਦੀ ਫਿਲਮ ਜਿਹੜੀ ਆ ਉਹਨੂੰ ਬੈਨ ਕਿਉਂ ਕੀਤਾ ਗਿਆ, ਉੱਤੇ ਕੱਟ ਕਿਉਂ ਲਾਏ ਗਏ? ਕੀ ਲੱਗਦਾ ਨਹੀਂ ਵੀ ਅੱਜ ਹਿੰਦੂਆਂ ਨੂੰ ਵੀ ਖੜ੍ਹਨ ਦੀ ਲੋੜ ਸੀ? ਆਹ ਜਿਹੜੇ ਤੁਸੀਂ ਨਾਂ ਲਏ, ਉਹ ਸਾਰੇ ਤਕਰੀਬਨ ਹਿੰਦੂ ਆ। ਹੋ ਸਕਦਾ ਹੋਰ ਵੀ ਕਾਫੀ ਇਹੋ ਜਿਹੇ ਹੋਣ ਜਿਹੜੇ ਆਪਾਂ ਨੂੰ ਪਤਾ ਹੀ ਨਹੀਂ ਹੈ।
ਨਾ ਸਰ, ਮੈਂ ਨਾਂ ਲੈ ਦਿੰਦਾ, ਬਲਵਿੰਦਰ ਕੁਮਾਰ ਰਾਜਾ ਸਾਂਸੀ। ਹਾਂ। ਪਿੰਡ ਛੱਡ ਕੇ ਉਹ ਰਾਜਾ ਸਾਂਸੀ ਤੋਂ ਸ਼ਹਿਰ ਰਹਿਣ ਲੱਗ ਪਿਆ। ਹਾਂ। 18 ਸਾਲ ਦਾ ਮੁੰਡਾ। ਹਾਂ। ਮੈਂ ਆਪਣੀ ਵੀਡੀਓ 'ਚ ਬੋਲਿਆ ਕਈ ਵਾਰੀ। ਹਾਂ। ਪੁਲਿਸ ਨੇ ਮੁਕਾਬਲਾ ਬਣਾ ਕੇ ਮਾਰਿਆ। ਜੀ।
ਇੱਕ ਰਕੇਸ਼ ਕੁਮਾਰ, ਪਿੰਡ ਚਾਚੋਵਾਲੀ, ਗੁਰਦਾਸਪੁਰ, ਪੁੱਤਰ ਵਿਸ਼ਵਾਮਿੱਤਰ। ਚਾਚੋਵਾਲੀ ਪਿੰਡ ਛੱਡ ਕੇ ਉਹ ਮਾਹੌਲ ਤੋਂ ਡਰਦੇ ਪਠਾਨਕੋਟ ਰਹਿਣ ਲੱਗ ਪਏ। ਜਿਹੜੇ ਹਿੰਦੂਆਂ ਦੇ ਕੈਂਪ ਸੀ, ਉਹਦੇ ਵਿੱਚ ਰਹਿੰਦੇ ਸੀ।
ਕਿਆ ਬਾਤ ਹੈ।
ਤੇ ਪਠਾਨਕੋਟ ਬੱਸ ਅੱਡੇ ਦੇ ਅੱਗੋਂ ਇੱਕ 8 ਸੀਟਡ ਵੈਨ ਬਿਨਾਂ ਕਾਲੇ ਸ਼ੀਸ਼ਿਆਂ ਵਾਲੀ, ਉਹਨਾਂ ਨੇ ਰਕੇਸ਼ ਕੁਮਾਰ ਨੂੰ ਚੁੱਕਿਆ। ਤੇ ਰਕੇਸ਼ ਕੁਮਾਰ ਦਾ ਲਿਆ ਕੇ BR modern school 'ਚ ਇੰਟਰੋਗੇਸ਼ਨ ਕੀਤੀ। ਮਾਰਤਾ। 2 ਲੱਖ ਰੁਪਏ ਮੰਗਦੇ ਸੀ। ਇੱਕ ਸਿਪਾਹੀ ਉਹਨਾਂ ਦੇ ਘਰ ਗਿਆ। ਉਹਦੇ ਪਿਤਾ ਜੀ ਵਿਸ਼ਵਾਮਿੱਤਰ ਬ੍ਰਾਹਮਣ ਸਭਾ ਨੂੰ ਨਾਲ ਲੈ ਕੇ ਗੁਰਦਾਸਪੁਰ ਦੇ ਐਸਪੀ ਨੂੰ ਮਿਲੇ, ਅੰਮ੍ਰਿਤਸਰ ਦੇ ਐਸਐਸਪੀ ਨੂੰ ਮਿਲੇ, ਕੁਝ ਨਹੀਂ ਹੋਇਆ। ਉਹ ਕੇਸ ਥੋੜੇ ਦਿਨਾਂ ਤੱਕ ਆਉਣ ਵਾਲਾ, ਉਹਦਾ ਫੈਸਲਾ ਆਉਣ ਵਾਲਾ। ਮੈਂ ਆਪਣੇ ਚੈਨਲ ਤੋਂ ਘੱਟੋ ਘੱਟ 24 ਹਿੰਦੂ ਬੱਚਿਆਂ ਦੇ ਨਾਂ ਲਏ ਆ, ਜਿਹੜੇ ਪੁਲਿਸ ਨੇ ਮੁਕਾਬਲੇ 'ਚ ਮਾਰੇ, ਔਰ ਉਹਨਾਂ ਚੋਂ ਮੈਕਸੀਮਮ ਖਾਲੜਾ ਸਾਹਿਬ ਦੀ ਲਿਸਟ ਦੇ ਵਿੱਚ ਸੀ। ਕਹਿਣ ਦਾ ਮਤਲਬ ਪਤਾ ਕੀ ਆ?
ਜੀ।
ਸਰਕਾਰਾਂ ਦਾ ਏਜੰਡਾ ਇੰਨੀ ਬਰੀਕ ਬੀਨੀ ਦਾ, ਜਿਵੇਂ ਕਬੀਰ ਸਾਹਿਬ ਦਾ ਸ਼ਲੋਕ ਆ ਨਾ।